ਸਤਿ ਸ਼੍ਰੀ ਅਕਾਲ ਜੀ, ਆਸ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਅੱਜ ਹੈਗਾ ਦਿਨ ਸ਼ਨੀਵਾਰ। ਸ਼ਨੀਵਾਰ ਥੋੜ੍ਹੇ ਥੋੜ੍ਹੇ ਗੈਪ ਨਾਲ ਚੱਲੇ ਨੇ। ਇਹ ਅੱਜ ਮਾਰਕੀਟ 'ਚ ਸ਼ਾਪਿੰਗ ਕਰਨ ਚੱਲੇ ਆ।
ਬਸ।
ਮੇਰੀ ਬੱਤੀ ਕਰਾ ਕੇ ਰੱਖਤੀ ਤੁਸੀਂ, ਮੈਨੂੰ ਰਾਹ ਨਹੀਂ ਦੱਸਿਆ।
ਨਜ਼ਾਰਾ ਨਹੀਂ ਪੈਦਲ ਬੰਦੇ ਦਾ।
ਅੱਜ ਹੈਗਾ ਦਿਨ ਸ਼ਨੀਵਾਰ। ਸ਼ਨੀਵਾਰ ਦੀ ਮਾਰਕੀਟ ਲੱਗਦੀ ਇਟਲੀ ਦੇ ਵਿੱਚ। ਹਾਂ, ਸਾਡੇ ਇੰਡੀਅਨ ਬੰਦੇ ਚੱਲੇ ਨੇ ਅੱਜ ਮਾਰਕੀਟ ਦੇ ਵਿੱਚ। ਇਹ ਜੋਟਾ ਜੋਟਾ ਕਰਕੇ ਆ ਰਹੇ ਨੇ। ਮੈਂ ਕਈਆਂ ਦਿਨਾਂ ਤੋਂ ਸੀ ਬਿਮਾਰ।
ਬਸ।
ਮੇਰੀ ਬੱਤੀ ਕਰਾ ਕੇ ਰੱਖਤੀ ਤੁਸੀਂ, ਮੈਨੂੰ ਰਾਹ ਨਹੀਂ ਦੱਸਿਆ।
ਨਜ਼ਾਰਾ ਨਹੀਂ ਪੈਦਲ ਬੰਦੇ ਦਾ।
ਦਵਿੰਦਰ ਕਹਿੰਦਾ ਮੈਂ ਲੈਣੀ ਆ ਸਸਤੀ ਪੈਂਟ। ਦਵਿੰਦਰ, ਕਿੱਥੋਂ ਮਿਲਣੀ ਆ? ਜਮਾ ਥੱਲਿਓਂ ਆ ਰੇਲ ਦੀ ਲਾਈਨ ਕੋਲੋਂ। ਆ ਚੱਲਿਆ ਜਸਵੰਤ। ਆ ਜਸਵੰਤ ਨੇ ਲਈ ਇੱਥੋਂ ਕੋਟੀ, ਬੜੀਆ ਘੈਂਟ ਆ ਪੂਰੀ। ਹੁਣ ਤੂੰ ਦੇਖ ਵੀ ਤੂੰ ਚੱਕੀ ਹੈ ਕੋਟੀ ਤਾਂ, ਮੈਂ ਤਾਂ ਚੱਕੀ ਨਹੀਂ।
ਨਿੱਕਾ ਵੀ ਗਿਆ।
ਇਹ ਤੂੰ ਦੇਖਣਾ ਵੀ।
ਅਗਲੇ ਸਾਲ ਲੈ ਜਾਵਾਂਗੇ ਵਿਆਹ ਵੂਹ।
ਵਿਆਹ ਮੌਕੇ ਲੈ ਜੀਂ। ਅਜੇ ਸਿਰਫ ਗੇੜੇ ਕੱਢ ਰਹੇ ਨੇ। ਇਹ ਤਾਂ ਦੇਖ ਰਹੇ ਵੀ ਦੁਕਾਨ ਕਿੱਥੇ ਆ, ਕਿੱਥੇ ਨਹੀਂ।
ਮੋਲੇ ਹੋਣੀ ਅੱਜ ਕੁਛ ਖਰੀਦਣ ਦੇ ਮੂਡ 'ਚ ਨਹੀਂ ਹੈਗੇ।
ਗੋਰਾ ਲਵਾ ਰਿਹਾ ਗਲਾਸ। ਗੋਰੇ, ਲੱਗ ਗਿਆ ਗਲਾਸ। ਇਹ ਮਤਲਬ ਕਿੰਨੀਆਂ ਟਰੇਆਂ ਲੈ ਲਈਆਂ ਆਂਡਿਆਂ ਦੀਆਂ? ਤਿੰਨ ਟਰੇਆਂ ਨੇ ਮਤਲਬ।
ਉਹ ਮਾਨ ਤਾਨ ਜਿਹਾ ਕਰਕੇ ਉਹਨੇ 6 ਆਂਡੇ ਵੱਧ ਦੇ ਦਿੱਤੇ।
ਅੱਛਾ, ਛੇ ਆਂਡੇ ਵੱਧ ਦਿੱਤੇ ਨੇ। ਪਿਆਰ ਹੀ ਇੰਨਾ ਬਣਾ ਲਿਆ ਬੰਦੇ ਨਾਲ। ਠੀਕ ਆ, ਪੰਜਾਬੀਆਂ ਫਿਰ ਪਿਆਰ ਜਿੱਥੇ ਜਾਣਾ ਹੈ, ਪਿਆਰ ਤੱਕ ਬਣਾ ਹੀ ਲੈਂਦੇ ਆ। ਬਾਕੀ ਕੋਈ ਮੇਕਅਪ ਵਗੈਰਾ ਸਮਾਨ, ਕੋਈ ਪਰਫਿਊਮ ਵਗੈਰਾ ਹੈ ਕਿਵੇਂ?
ਜਵਾਕਾਂ ਦੇ ਕੱਪੜੇ ਜੇ ਖਰੀਦਣੇ ਆ ਉਧਰੋਂ।
ਉਹ ਫਿਰ ਇੰਡੀਆ ਭੇਜਣੇ ਆ?
ਇੰਡੀਆ ਭੇਜਦੇ ਆ, ਹਾਂ।
ਮੈਂ ਕਹਿੰਦਾ ਵਿਆਹ ਮੌਕੇ ਲੈ ਜਾਂਦੇ ਤੁਸੀਂ।
ਨਹੀਂ ਨਹੀਂ, ਵਿਆਹ ਤਾਂ
ਠੀਕ ਆ, ਸਿਆਣੀ ਗੱਲ ਆ। ਅਨਮੋਲ ਨੂੰ ਨੀ ਲੱਭੀ ਕੱਪੜਿਆਂ ਵਾਲੀ ਦੁਕਾਨ। ਲੋਕੇਸ਼ਨ ਲਾਈ ਸੀ ਪਿਛਲੇ ਸ਼ਨੀਵਾਰ, ਲੋਕੇਸ਼ਨ ਤੇ ਲੈ ਕੇ ਚੱਲਿਆ ਸਾਨੂੰ, ਯੂ ਟਰਨ ਮਰਵਾਇਆ ਇਹਨੇ। ਹੁਣ ਦੇਖੋ ਵੀ ਇਹ ਸਹੀ ਲੈ ਕੇ ਜਾਂਦਾ ਜਾਂ ਨਹੀਂ। ਬਾਕੀ ਕਾਪੋ ਸਾਹਿਬ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਹੋ ਜਾਂਦਾ ਮੋਲਾ ਭੱਜਿਆ ਭੱਜਿਆ। ਕੋਈ ਦੁਕਾਨ ਲੱਭ ਪਾਉਂਦੇ ਆ ਕਿ ਨਹੀਂ ਪਾਉਂਦੇ?
ਇਸੇ ਮਾਰਕੀਟ ਚੋਂ ਹੀ ਲੰਘ ਕੇ ਗਏ, ਦੁਬਾਰਾ ਮੋੜ ਕੇ ਇੱਥੇ।
ਮੈਨੂੰ ਲੱਗਦਾ ਵੀ ਲੱਭ ਲਈ ਆ, ਹੱਥ ਮਾਰਿਆ ਉਹਨਾਂ ਨੇ। ਲੱਭ ਲਈ ਲੱਗਦੀ ਆ ਦੁਕਾਨ, ਹੱਥ ਮਾਰਿਆ ਉਹਨਾਂ ਨੇ ਹੁਣ ਮੈਨੂੰ। ਆਪਾਂ ਇੱਥੋਂ ਦੀ ਹੋ ਜਾਓ ਫਿਰ। ਹਾਂ, ਇਕੱਠੇ ਕਰਨ ਲੱਗ ਗਏ ਬਸ। 11 ਵੱਜ ਗਏ ਇਹਨਾਂ ਦੇ ਹੁਣ ਟਾਈਮ।
ਚੱਲ ਕੋਈ ਨਹੀਂ, ਇਹ 11 ਵੱਜ ਜਾਂਦੇ ਨਾ, ਆਪਾਂ ਲੇਟ ਆਉਣੇ ਆ।
ਬੰਦ ਹੋ ਜਾਂਦੀਆਂ ਨੇ ਯਾਰ। ਇਹ ਉੱਠਦਾ ਹੀ ਨਹੀਂ, ਸੁੱਤਾ ਪਿਆ ਨਹੀਂ ਉੱਠਦਾ। ਪਹਿਲਾਂ ਗਾਣੇ ਸੁਣੀ ਜਾਊ, ਫੇਰ ਉਹਨੂੰ ਕਹਿਣਾ ਤੁਰ ਪੈਂਦਾ। ਉਹ ਤੋਂ ਬਾਅਦ ਬਾਜ਼ਾਰ ਬੰਦ ਕਰਾ ਦੇਣਾ ਤੂੰ।
ਜਦੋਂ ਚੀਜ਼ ਲੈਣੀ ਨਹੀਂ ਫਿਰ ਅਗਲੇ ਦੀ ਚੀਜ਼ 'ਚ ਗਲਤੀ
ਜਿਹੜਾ
ਲੂਣ ਮਿਰਚ ਘੱਟ
ਕੱਢ ਦੋ।
ਮਤਲਬ ਬਣਿਆ ਨਹੀਂ ਹੈਗਾ, ਉਹ 'ਚ ਮਤਲਬ ਦੁਬਾਰਾ ਆਪਾਂ ਮਸਾਲਾ ਨਹੀਂ ਪਾ ਸਕਦੇ ਨਾ, ਖਰਾਬ ਹੋ ਜਾਂਦਾ। ਕੋਈ ਨਹੀਂ, ਫਿਰ ਕੀ ਆ, ਖਾ ਲਓ ਜੇ ਥੋੜ੍ਹਾ ਬਹੁਤਾ। ਦੋਗੇ ਤੁਸੀਂ ਅਖਰੋਟ ਲਓਗੇ? ਹੈਂ ਦਵਿੰਦਰ, ਅਖਰੋਟ ਲਓਗੇ? ਤਾਂ ਤੋੜ ਤੋੜ ਖਾਦੇ ਨਾ ਗਏ ਥੋਥੋਂ ਫਰੀ ਵਾਲੇ। ਅੱਜ ਪੈਸੇ ਲਾਉਣੇ ਖਾਣੇ ਦੇਖੋ ਜੇ ਹੈਗੇ ਤਾਂ ਉਹ ਝਾਤੀ ਮਾਰ ਕੇ।
ਫੁੱਲ।
ਇਹ ਆਪਣੇ ਉਹ ਆ ਗਈ।
ਕਿਚਨ ਦਾ ਸਮਾਨ
ਚੌਲ ਲੈ ਲਓ, ਆ ਡਰਾਈ ਫਰੂਟ ਲਿਆ ਥੋੜਾ ਜਿਹਾ, ਬਾਕੀ ਕਿਚਨ ਦਾ ਸਮਾਨ ਹੈ। ਆ ਕੈਂਡੀ ਵਗੈਰਾ ਲੈ ਲਓ ਤੁਸੀਂ, ਸ਼ਾਮ ਨੂੰ ਮੰਗਦੇ ਰਹਿੰਦੇ ਹੋ ਯਾਰ, ਵਗੈਰਾ ਲੈ ਸਕਦੇ ਹੋ ਹੁਣ।
ਡੈਡੀ ਯਾਰ ਜਵਾਕਾਂ ਵਾਲਾ ਯਾਰ ਕੰਮ ਇਹ। ਦੰਦ ਦੁਖਣ ਲੱਗ ਜਾਂਦੇ ਭਰਾਵਾ।
ਨਹੀਂ ਨਹੀਂ, ਕੋਈ ਗੱਲ ਨਹੀਂ, ਲੈ ਲਓ ਥੋੜੀ ਥੋੜੀਆਂ ਯਾਰ, 2-2 ਰੁਪਈਆਂ ਦੀਆਂ ਲੈ ਲਓ।
ਕੀ
ਚੌਲ ਉਨੋ ਕੇਜੀ, ਉਨੋ ਕੇਜੀ। ਅਸੀਂ ਪਵਾ ਲਿਆ, ਹੁਣ ਸਾਡੀ ਰੀਸ ਨਾਲ ਹੀ ਕਹਿੰਦਾ ਮੈਂ ਵੀ ਪਵਾਉਣਾ ਗਾ।
ਦਵਿੰਦਰ ਫੋਨ ਲੱਗਿਆ, ਫੋਨ ਦੇ ਗਲਾਸ
ਰਿਹਾੜ ਕਰ ਗਿਆ। ਮੈਂ ਤਾਂ ਕਹਿੰਦਾ ਕਵਰ ਵੀ ਨਵਾਂ ਲਊਂਗਾ ਹੁਣ।
ਕਵਰ ਤਾਂ ਬਹੁਤ ਪਏ ਨੇ,
ਫਲੈਪ ਕਵਰ ਮੰਗਦਾ ਸੀ, ਬਸ ਕਵਰ ਮਿਲ ਨਹੀਂ ਰਿਹਾ ਵਿਚਾਰੇ ਨੂੰ, ਹੁਣ ਗਲਾਸ ਲਵਾ ਰਿਹਾ।
ਉਹ ਇਹਨੂੰ ਵਿਚਾਰੇ ਨੂੰ
ਚੱਲ ਕੋਈ ਗੱਲ ਨਹੀਂ, ਆਉਂਦੇ ਸ਼ਨੀਵਾਰ ਆਪਾਂ ਕਹਿ ਦਿੰਦੇ ਆ ਵੀ ਲੈ ਆਊਗਾ, ਠੀਕ ਹੈ ਨਾ?
ਰੋਈ ਨਾ ਚੰਗਾ।
ਆਉਂਦੇ ਸ਼ਨੀਵਾਰ ਆਪਾਂ ਦਿਲ ਤੇ ਨਾ ਲਾਈ, ਕੋਈ ਗੱਲ ਨਹੀਂ, ਆਪਾਂ ਵੀਰਾਂ ਨੂੰ ਕਹਿ ਦਿੰਦੇ ਆ।
ਫਲੈਪ ਚੰਗਾ ਵੀਰੇ ਯਾਰ, ਬੰਦਾ ਸਾਡਾ ਰੋਵੇ ਆਪਣਾ ਪੰਜਾਬੀ ਭਾਈਚਾਰਾ ਲਿਆ ਦੂਗਾ, ਕੋਈ ਗੱਲ ਨਹੀਂ ਤੈਨੂੰ।
ਨਾ ਨਾ, ਆਉਂਦੇ ਸ਼ਨੀਵਾਰ ਲੈ ਕੇ ਆਈ ਚੰਗਾ ਫਲੈਪ ਵਾਲਾ। ਅੱਛਾ, ਦੇ ਕੇ ਤੋਰਨਾ ਬਸ, ਤੈਨੂੰ ਹਟਦਾ ਨਹੀਂ। ਫਲੈਪ ਵਾਲਾ ਕਵਰ ਚੱਕ ਲੈ। ਮੈਨੂੰ ਲੱਗਦਾ ਫਲੈਸ਼ ਥੋੜੀ ਜਿਹੀ ਤਾਂ ਫਰਕ ਪਾ ਗਈ ਆ, ਪਰ ਹੁਣ ਕਵਰ ਨਹੀਂ ਲੁਕਦਾ।
ਵੈਸੇ ਕੈਮਰਾ ਮੇਰੇ ਹਿਸਾਬ 'ਚ ਨਹੀਂ ਰਹਿ ਗਿਆ।
ਇੱਕ ਵਾਰ ਟਰਾਈ ਕਰਕੇ ਦੇਖ ਲੈ।
ਕੈਮਰਾ ਤੇ ਲੁਕਦਾ,
ਫਲੈਸ਼ ਹੀ ਲੁਕੀ ਇਕੱਲੀ।
ਫਲੈਸ਼ ਹੀ ਹੈ।
ਇਹ ਮਤਲਬ ਕਿੰਨੀਆਂ ਟਰੇਆਂ ਲੈ ਲਈਆਂ ਪਾਂਡਿਆਂ ਦੀਆਂ?
ਹਾਂ, ਤਿੰਨ ਟਰੇਆਂ।
ਤਿੰਨ ਟਰੇਆਂ ਨੇ, ਮਤਲਬ ਛੇ ਅੰਡੇ ਵੱਧ ਦਿੱਤੇ ਨੇ, ਪਿਆਰ ਹੀ ਇੰਨਾ ਬਣਾ ਲਿਆ ਬੰਦੇ ਨਾਲ। ਠੀਕ ਆ, ਪੰਜਾਬੀਆਂ ਫਿਰ ਪਿਆਰ ਜਿੱਥੇ ਜਾਣਾ ਪਿਆਰ ਤਾਂ ਬਣਾ ਹੀ ਲੈਨੇ ਆ।
ਬਾਕੀ ਕੋਈ ਮੇਕਅਪ ਵਗੈਰਾ ਸਮਾਨ ਮੇਕਅਪ ਦਾ ਨਹੀਂ, ਇੰਡੀਆ ਭੇਜਦੇ ਆ।
ਕੋਈ ਪਰਫਿਊਮ ਵਗੈਰਾ?
ਹਾਂ, ਨਹੀਂ ਨਹੀਂ, ਵਿਆਹ ਤਾਂ ਹੋ ਹੀ ਜਾਣਾ, ਵਿਆਹ ਦਾ ਕੀ ਹੈ, ਕੱਪੜੇ ਲੈ ਕੇ ਰੱਖੀਏ।
ਮੈਂ ਕਹਿੰਦਾ ਵਿਆਹ ਮੌਕੇ ਲੈ ਜਾਂਦੇ ਤੁਸੀਂ। ਅੱਛਾ, ਪਹਿਲਾਂ ਹੀ ਰੱਖ ਲਈਏ। ਲੱਭੀ ਕੱਪੜਿਆਂ ਵਾਲੀ ਦੁਕਾਨ, ਲੋਕੇਸ਼ਨ ਲਾਈ ਸੀ ਪਿਛਲੇ ਸ਼ਨੀਵਾਰ, ਲੋਕੇਸ਼ਨ ਤੇ ਲੈ ਕੇ ਚੱਲਿਆ ਸਾਨੂੰ, ਯੂ ਟਰਨ ਮਰਵਾਇਆ ਇਹਨੇ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹੁਣ ਦੇਖੋ ਵੀ ਇਹ ਸਹੀ ਲੈ ਕੇ ਜਾਂਦਾ ਜਾਂ ਨਹੀਂ।
ਆ ਇੱਥੇ
ਭੱਜਿਆ ਭੱਜਿਆ ਇਸੇ ਮਾਰਕੀਟ ਚੋਂ ਹੀ ਲੰਘ ਕੇ ਗਿਆ, ਦੁਬਾਰਾ ਮੋੜ ਕੇ ਇੱਥੇ ਅਨਮੋਲ ਲਿਆਇਆ ਸਾਨੂੰ। ਦੇਖੋ ਇਹ ਦੁਕਾਨ ਲੱਭ ਪਾਉਂਦੇ ਆ ਕਿ ਨਹੀਂ ਪਾਉਂਦੇ। ਮੈਨੂੰ ਲੱਗਦਾ ਵੀ ਲੱਭ ਲਈ ਆ, ਹੱਥ ਮਾਰਿਆ ਉਹਨਾਂ ਨੇ।
ਤੇ ਦੁਕਾਨ ਹੱਥ ਮਾਰਿਆ ਉਹਨਾਂ ਨੇ ਹੁਣ ਮੈਨੂੰ।
ਆਪਾਂ ਇੱਥੋਂ ਦੀ ਹੋ ਜਾਓ ਫਿਰ। ਹਾਂ, ਇਕੱਠੇ ਕਰਨ ਲੱਗ ਗਏ, ਬਸ 11 ਵੱਜ ਗਏ ਇਹਨਾਂ ਦੇ ਹੁਣ ਟਾਈਮ।
ਲੇਟ ਕਰਨ ਕਾਰਨ ਹੀ ਆਪਣੇ ਦੁਕਾਨਾਂ ਸਾਰੀਆਂ ਬੰਦ ਹੋ ਜਾਂਦੀਆਂ ਨੇ ਯਾਰ।
ਚੱਲ ਕੋਈ ਨਹੀਂ, ਇਹ 11 ਵੱਜ ਜਾਂਦੇ ਨਾ, ਆਪਾਂ ਲੇਟ ਆਉਂਦੇ ਆ।
ਉੱਠਦਾ ਨਹੀਂ ਉਦੋਂ।
ਇਹ ਉੱਠਦਾ ਹੀ ਨਹੀਂ, ਸੁੱਤਾ ਪਿਆ ਨਹੀਂ ਉੱਠਦਾ। ਪਹਿਲਾਂ ਗਾਣੇ ਸੁਣੀ ਜਾਊ।
ਉਦੋਂ ਆ ਬਾਜ਼ਾਰ ਬੰਦ ਕਰਾ ਦੇਣਾ ਤੂੰ ਫੇਰ ਉਹਨਾਂ ਕੋਲ ਤੁਰ
ਲੂਣ ਮਿਰਚ ਘੱਟ ਪਾਉਂਦੇ, ਆਪਾਂ ਪਾ ਲਾਂਗੇ।
ਨਹੀਂ, ਜਦੋਂ ਚੀਜ਼ ਲੈਣੀ ਨਹੀਂ ਫਿਰ ਅਗਲੇ ਦੀ ਚੀਜ਼ 'ਚ ਗਲਤੀ ਕਰ।
ਜਿਹੜਾ ਮਤਲਬ ਬਣਿਆ ਹੀ ਕੋਈ ਨਹੀਂ, ਫਿਰ ਕੀ ਆ, ਖਾ ਦਿਓ ਜੇ ਥੋੜਾ ਬਹੁਤਾ। ਹੁਣ ਅਖਰੋਟ ਖਰੀਦੋਗੇ ਤੁਸੀਂ? ਅਖਰੋਟ ਲਓਗੇ ਹੈਂ ਦਵਿੰਦਰ?
ਫਰੀ ਵਾਲੇ ਅਖਰੋਟ ਲਾਉਂਗੇ ਉਹ ਚੋਂ।
ਅੱਜ ਪੈਸੇ ਲਾਉਣੇ ਆ। ਫੁੱਲ ਮਖਾਣੇ ਦੇਖੋ ਜੇ ਹੈਗੇ ਤਾਂ ਉਹ ਝਾਤੀ ਮਾਰ ਕੇ। ਇਹ ਆਪਣੇ ਉਹ ਆ ਗਈ। ਚੌਲ ਲੈ ਲਓ, ਅਨਮੋਲ ਉਹਨਾਂ ਨੇ ਲੈ ਲਿਆ।
ਚੌਲ ਕਾਗਜ਼।
ਆ ਕੈਂਡੀਆਂ ਵਗੈਰਾ ਲੈ ਲਓ ਤੁਸੀਂ, ਸ਼ਾਮ ਨੂੰ ਮੰਗਦੇ ਰਹਿੰਦੇ ਹੋ ਯਾਰ ਕੈਂਡੀਆਂ।
ਯਾਰ ਜਵਾਕਾਂ ਵਾਲਾ ਯਾਰ ਕੰਮ ਇਹ। ਦੰਦ ਦੁਖਣ ਲੱਗ ਜਾਂਦੇ ਭਰਾਵਾ।
ਨਹੀਂ ਨਹੀਂ, ਕੋਈ ਗੱਲ ਨਹੀਂ, ਲੈ ਲਓ ਥੋੜੀ ਥੋੜੀਆਂ ਯਾਰ, 2-2 ਰੁਪਈਆਂ ਦੀਆਂ ਲੈ ਲਓ।
ਅੱਗੇ ਜਾਣਾ ਨੀ ਉਹਨਾਂ ਭਰਾ।
ਕਿਲੋ ਹੀ ਲੈ ਲਓ ਬੀਬੀ। ਨਹੀਂ
ਕੀ ਚੌਲ ਉਨੋ ਕੇਜੀ, ਉਨੋ ਕੇਜੀ।
ਦਵਿੰਦਰ ਪਾਉਣ ਲੱਗਿਆ ਫੋਨ ਦੇ ਗਲਾਸ। ਪਹਿਲਾਂ ਅਸੀਂ ਪਵਾ ਲਏ, ਹੁਣ ਸਾਡੀ ਰੀਸ ਨਾਲ ਹੀ ਕਹਿੰਦਾ ਮੈਂ ਵੀ ਪਵਾਉਣਾ ਗਾ। ਰਿਹਾੜ ਕਰ ਗਿਆ। ਮੈਂ ਤਾਂ ਕਹਿੰਦਾ ਕਵਰ ਵੀ ਨਵਾਂ ਲਊਂਗਾ ਹੁਣ। ਫਲੈਪ ਕਵਰ ਮੰਗਦਾ ਸੀ, ਉਹ ਇਹਨੂੰ ਵਿਚਾਰੇ ਨੂੰ ਮਿਲਿਆ ਨਹੀਂ ਹੈਗਾ। ਕਵਰ ਤਾਂ ਬਹੁਤ ਪਏ ਨੇ, ਬਸ ਕਵਰ ਮਿਲ ਨਹੀਂ ਰਿਹਾ ਵਿਚਾਰੇ ਨੂੰ, ਹੁਣ ਗਲਾਸ ਲਵਾ ਰਿਹਾ। ਚੱਲ ਕੋਈ ਗੱਲ ਨਹੀਂ, ਆਉਂਦੇ ਸ਼ਨੀਵਾਰ ਆਪਾਂ ਕਹਿ ਦਿੰਦੇ ਆ ਵੀ ਲੈ ਆਊਗਾ। ਕੋਈ ਨਾ, ਚੰਗਾ, ਠੀਕ ਹੈ ਨਾ? ਆਉਂਦੇ ਸ਼ਨੀਵਾਰ ਤੱਕ ਆਪਾਂ ਦਿਲ ਤੇ ਨਾ ਲਾਈਂ, ਕੋਈ ਗੱਲ ਨਹੀਂ, ਆਪਾਂ ਵੀਰਾਂ ਨੂੰ ਕਹਿ ਦਿੰਦੇ ਆ, ਆਪਣਾ ਪੰਜਾਬੀ ਭਾਈਚਾਰਾ ਲਿਆ ਦੂਗਾ, ਕੋਈ ਗੱਲ ਨਹੀਂ ਤੈਨੂੰ। ਚੰਗਾ ਵੀਰੇ ਯਾਰ, ਬੰਦਾ ਸਾਡਾ ਰੋਵੇ ਨਾ ਨਾ, ਆਉਂਦੇ ਸ਼ਨੀਵਾਰ ਲੈ ਕੇ ਆਈਂ ਚੰਗਾ ਫਲੈਪ ਵਾਲਾ। ਅੱਛਾ, ਦੇ ਕੇ ਤੋਰਨਾ ਬਸ, ਤੈਨੂੰ ਹਟਦਾ ਨਹੀਂ ਫਲੈਪ ਵਾਲਾ ਕਵਰ ਚੱਕ ਲੈ। ਮੈਨੂੰ ਲੱਗਦਾ ਫਲੈਸ਼ ਥੋੜੀ ਜਿਹੀ ਤਾਂ ਫਰਕ ਪਾ ਗਈ ਆ, ਪਰ ਹੁਣ ਕਵਰ ਟੇਢਾ ਰਹਿ ਗਿਆ।
ਕੈਮਰੇ ਦਾ ਫਰਕ ਪੈ ਗਿਆ।
ਕੈਮਰੇ ਦਾ ਫਰਕ ਪੈ ਗਿਆ, ਕੈਮਰਾ ਲੁਕਣ ਲੱਗ ਗਿਆ। ਵੈਸੇ ਕੈਮਰਾ ਮੇਰੇ ਹਿਸਾਬ 'ਚ ਨਹੀਂ ਲੁਕਦਾ, ਇੱਕ ਵਾਰ ਟਰਾਈ ਕਰਕੇ ਦੇਖ ਲੈ।
ਕੈਮਰਾ ਤੇ ਲੁਕਦਾ।
ਫਲੈਸ਼ ਹੀ ਲੁਕੀ ਹੈ ਇਕੱਲੀ।
ਫਲੈਸ਼ ਹੀ ਹੈ ਇਕੱਲੀ।
ਹਾਂ।
ਰਹਿਣ ਦੇ ਫਿਰ ਤੂੰ।